हैलो हा जी हा जी <laughs> सत श्रीकाल आज़ी। <laughs> बस असीं किसान <laughs> ਉਹ ਇਹ ਗੱਲਬਾਤ ਕਰਨ ਬਾਅਦ ਇੱਕ ਹਾਂ ਚਲੋ ਤੁਹਾਡਾ ਤੇ ਇਹਦੇ ਕੋਈ ਕਸੂਰ ਨਹੀਂ ਹੈ ਸਰਕਾਰ ਦੇ ਆਰਡਰ ਹੈ ਬੈਠੋ ਜੀ ਤਾਂ ਲੇਕਿਨ ਉਹ ਪਰ ਹਮ ਸਰਕਾਰ ਤੱਕ ਆਗਾਹੀ ਕਿਉਂ ਨਹੀਂ ਕੋਈ ਨਾ ਮਿਲ ਨਹੀਂ ਬਸ ਇਸ ਟਾਈਮ ਕੁਡੂਆ ਜਿਹੜਾ ਕਿ ਹਲਕਾ ਚਮਕੌਰ ਸਾਹਿਬ ਦਾ ਥਾਣਾ ਹੈ ਤਹਿਸੀਲ ਖਰੜ ਦਾ ਇਹਦੇ ਵਿੱਚ ਬੈਠਾ ਹੈ ਇਹ ਮੇਰੇ ਨਾਲ ਸਾਡੇ ਬਲੌਕ ਸੰਪਤੀ ਦੇ ਮੈਂਬਰ ਵੀ ਹੈ ਕਿਸਾਨ ਆਗੂ ਹੈ ਤੇ ਇਹ ਵੀ ਬੈਠੇ ਹੈ ਇਹਨਾਂ ਨੂੰ ਪੁਲਿਸ ਅੱਜ ਫੜ ਕੇ ਇੱਥੇ ਥਾਣੇ 'ਚ ਬੰਦ ਕੀਤਾ ਹੋਇਆ ਹੈ ਕਿ ਜੀ ਕੱਲ ਨੂੰ ਇਹ ਧਰਨੇ ਤੇ ਆਪਣੇ ਬੰਦਿਆਂ ਨੂੰ ਨਾਂ ਲੈ ਕੇ ਜਾ ਸਕਣ ਸਰਕਾਰ ਜਿਹੜੀ ਇਹ ਘਨੌਣੀਆਂ ਹਰਕਤਾਂ ਕਰ ਰਹੀ ਹੈ ਨਾਦਰਸ਼ਾਈ ਰਵੱਈਏ ਤੇ ਉਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ ਹਾਲਾਂਕਿ ਇਕੜਤਾ ਸਾ ਆਪ ਕੀਤੀ ਕਿਸਾਨਾਂ ਦੀਆਂ ਮੰਗਾ ਮੰਨਣ ਦੀ بجائے ਉਹਨਾਂ ਨੂੰ ਘਰ ਤੇ ਪਹੁੰਚਾਤਾ ਉੱਥੇ ਮੀਟਿੰਗ ਚ ਆਪ ਵੀ ਭੱਜ ਗਏ ਡਿਮਾਂਡਾਂ ਇਹਨਾਂ ਦੀਆਂ ਸੁਣੀਆਂ ਨਹੀਂ ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤਰੀਕ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇਤਾ ਹੈ ਇਹ ਸਾਡੇ ਚਰਨਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਕਾਰਯੋਗ ਇਹ ਸਰੇ ਪ੍ਰਧਾਨ ਹੈ ਇਸ ਏਰੀਏ ਦੇ ਕਿਸਾਨ ਯੂਨੀਅਨ ਦੇ ਪਰ ਜਿੰਨੇ ਕਿਸਾਨ ਨੇਤਾ ਹੈ ਸਾਰਿਆਂ ਨੂੰ ਬੈਕਾਂ ਦੇ ਵਿੱਚ ਬੰਦ ਕੀਤਾ ਹੋਇਆ ਮੈਂ ਇਹਨਾਂ ਨੂੰ ਰਾਤ ਨੂੰ ਮਿਲਣ ਆਇਆ ਐਸੀ ਸਰਕਾਰ ਦੀ ਇਸ ਕਾਰਵਾਈ ਦੀ ਕੋਰ ਨਿੰਦਾ ਕਰਦਾ